ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਦੇ ਵੱਲ ਜਿਹੜਾ ਆਪਾਂ ਵੱਧਦੇ ਹਾਂ, ਤਾਂ ਜਿਹੜੀ ਖਬਰ ਨਿਖਿਲ ਗੁਪਤਾ ਦੇ ਕੇਸ ਦੇ ਮਾਮਲੇ ਵਿੱਚ ਜਿਹੜੀ ਅਪਡੇਟ ਆ ਉਹ ਆ ਰਹੀ ਆ। ਨਿਖਿਲ ਗੁਪਤਾ ਦੇ ਜਿਹੜੇ ਵਕੀਲ ਤੇ ਨਿਖਿਲ ਗੁਪਤਾ ਚਾਹ ਰਿਹਾ ਸੀਗਾ ਵੀ ਉਹਦੇ ਉਲਟ ਜਿਹੜੇ ਐਵੀਡੈਂਸ ਆ ਉਸ ਨੂੰ ਬਾਹਰ ਕੱਢ ਦਿੱਤਾ ਜਾਵੇ, ਪਰ ਜਿਹੜੇ ਫੈਡਰਲ ਜੱਜ ਨੇ ਨਿਊਯਾਰਕ ਦੇ, ਉਹਨਾਂ ਨੇ ਇਹ ਜਿਹੜੇ ਸਬੂਤਾਂ ਨੂੰ ਕੇਸ ਚੋਂ ਬਾਹਰ ਕੱਢਣ ਦੇ ਉੱਤੇ ਨਾ ਕਰ ਦਿੱਤੀ ਆ। ਇਨਫੈਕਟ ਕਹਿੰਦੇ ਵੀ ਜਿਹੜੇ ਚਾਰਜਿਸ ਉਸ ਦੇ ਉੱਤੇ ਰੱਖੇ ਆ, ਲਾਏ ਗਏ ਸੀਗੇ, ਉਹ ਉਸੇ ਤਰੀਕੇ ਦੇ ਨਾਲ ਬਰਕਰਾਰ ਰਹਿਣਗੇ। ਨਿਖਿਲ ਗੁਪਤਾ ਉਹ ਬੰਦਾ ਆ ਜਿਸ ਨੇ ਅਮਰੀਕਾ ਦੇ ਵਿੱਚ ਜਿਹੜੇ ਗੁਰਪਤਵੰਤ ਪੰਨੂ ਆ ਉਸ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਆ ਉਹ ਘੜ ਰਿਹਾ ਸੀ। ਫਿਰੌਤੀ ਦੇ ਲਈ ਉਸਨੇ, ਸੌਰੀ ਫਿਰੌਤੀ ਨਹੀਂ, ਉਸਨੇ ਮਨੀ ਦਿੱਤੀ ਸੀਗੀ, ਹਾਇਰ ਕੀਤਾ ਸੀਗਾ ਇੱਕ ਬੰਦਾ ਜਿਹੜਾ ਕਿ DEA ਦਾ ਅੰਡਰਕਵਰ ਏਜੰਟ ਸੀ, ਜਿਸ ਤੋਂ ਬਾਅਦ ਦੇ ਵਿੱਚ ਇਸ ਸਕੀਮ ਦਾ ਪਰਦਾਫਾਸ਼ ਜਿਹੜਾ ਉਹ ਹੋਇਆ ਸੀ। ਫਿਰ ਇਸ ਨੂੰ ਪ੍ਰਾਗ ਦੇ ਵਿੱਚ ਸੱਦਿਆ ਗਿਆ ਸੀ, ਚੈੱਕ ਰਿਪਬਲਿਕ 'ਚ, ਉੱਥੇ ਆਉਂਦਿਆਂ ਨੂੰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਸੋ ਇਹਦੇ ਵਿੱਚ ਜਿਹੜੀ ਹਰਜੋਤ ਸਿੰਘ ਜੀ ਗੇਮ ਨਾਲ ਦੇ ਨਾਲ ਇਹ ਵੀ ਜੁੜੀ ਹੋਈ ਆ ਵੀ ਇਵੈਂਚੁਅਲੀ ਇਸ ਨੇ ਜਿਹੜੇ ਡਰੱਗ ਕਾਰਟਲਸ ਆ ਉਹਨਾਂ ਨੂੰ ਹਥਿਆਰ ਮੁਹੱਈਆ ਕਰਾਉਣੇ ਸੀਗੇ ਤੇ ਉਹਨਾਂ ਹਥਿਆਰਾਂ ਦੇ ਜਿਹੜੀ ਕਹਿ ਸਕਦੇ ਆ ਵੀ ਜੋ ਨਸ਼ੀਲੇ ਪਦਾਰਥ ਇਸ ਨੇ ਉਹਨਾਂ ਨੂੰ ਦਵਾਉਣੇ ਸੀਗੇ ਇੰਡੀਆ ਵਾਲਿਆਂ ਨੂੰ, ਤੇ ਇੰਡੀਆ ਦਾ ਜਿਹੜਾ ਉਹ ਵਿਕਾਸ ਯਾਦਵ ਸੀਗਾ ਉਸਨੇ ਇੱਕ ਹਥਿਆਰਾਂ ਦਾ ਭਰਿਆ ਜਹਾਜ਼ ਨਿਖਿਲ ਗੁਪਤਾ ਨੂੰ ਜਿਹੜਾ ਉਹ ਫੜਾਉਣਾ ਸੀ, ਜਿਹੜਾ ਕਿ ਉਸਨੇ ਅੱਗੇ ਕਾਰਟਲਸ ਨੂੰ ਦੇਣਾ ਸੀਗਾ। ਸੋ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਕੱਲਾ ਮਾਰਨ ਵਾਲਾ ਕੰਮ ਹੀ ਨਹੀਂ ਆ, ਇਨਫੈਕਟ ਅਮਰੀਕੀਆਂ ਦੇ ਉਲਟ ਨਿਖਿਲ ਗੁਪਤਾ ਤੇ ਉਥੋਂ ਦੀ ਰਾਅ, ਉਹਨਾਂ ਦੇ ਜਿਹੜੇ ਬੰਦਿਆਂ ਦੇ ਦੁਆਰਾ ਜਿਹੜੇ ਕਾਰਟਲਸ ਨੂੰ ਹਥਿਆਰ ਸਪਲਾਈ ਕਰਨ ਦੀ ਤੇ ਉਹਦੇ ਬਦਲੇ ਜਿਹੜੇ ਨਸ਼ੀਲੇ ਪਦਾਰਥ ਲੈਣ ਦੀ ਜਿਹੜੀ ਗੱਲ ਆ ਉਹ ਵੀ ਵਿੱਚ ਨਾਲ ਦੇ ਨਾਲ ਜੁੜੀ ਹੋਈ ਆ। ਸੋ ਜਦ ਇਸ ਨੂੰ ਪ੍ਰਾਗ ਦੇ ਵਿੱਚ ਸੱਦਿਆ ਗਿਆ ਸੀ ਹਰਜੋਤ ਸਿੰਘ ਜੀ, ਉਦੋਂ ਇਹੀ ਕਹਿ ਕੇ ਸੱਦਿਆ ਗਿਆ ਸੀਗਾ ਵੀ ਡੀਲ ਤੇਰੀ ਹੁਣ ਪੂਰੀ ਹੋਣੀ ਆ, ਤੂੰ ਪਹਿਲੋਂ ਆ ਬੰਦੇ ਬੁੰਦੇ ਮਰਵਾ। ਬੰਦਿਆਂ ਦੇ ਉਹਨੂੰ ਲਿਸਟਾਂ ਸੀਗੀਆਂ, ਉਹ ਆਪ ਕਾਹਲਾ ਪਿਆ ਸੀਗਾ ਵੀ ਮੈਂ ਜਿਹੜਾ ਉਹ ਜਾ ਕੇ ਕਤਲੋਗਾਰਤ ਦੇ ਵਿੱਚ ਜਿਹੜਾ ਉਹ ਸ਼ਾਮਲ ਹੁੰਦਾ ਆ, ਪਰ ਇਵੈਂਚੁਅਲੀ ਜਿਹੜਾ ਇਹ ਇਹਨਾਂ ਦੇ ਅੜਿੱਕੇ ਜਿਹੜਾ ਉਹ ਆ ਗਿਆ ਸੀਗਾ। ਸੋ ਅੰਡਰਕਵਰ ਏਜੰਟ, ਕੌਨਫੀਡੈਂਸ਼ੀਅਲ ਇਨਫੋਰਮੈਂਟ ਤੇ DEA agents ਦੇ ਹੱਥੇ ਜਿਹੜਾ ਇਹ ਚੜਿਆ ਸੀਗਾ, ਜਿਸ ਨੂੰ ਇਹਨੇ ਨਗਦੀ ਦਿੱਤੇ ਸੀਗੇ, ਸੁਪਾਰੀ ਜਿਹੜੀ ਉਹ ਦਿੱਤੀ ਸੀਗੀ ਪੰਨੂ ਹੁਣਾਂ ਨੂੰ ਜਿਹੜਾ ਉਹ ਮਾਰਨ ਦੇ ਲਈ। ਸੋ ਉਸ ਮਾਮਲੇ ਦੇ ਵਿੱਚ ਇਹ ਜਿਹੜੇ ਕੁਝ ਐਵੀਡੈਂਸ ਆ ਉਸ ਨੂੰ ਖੁਰਦ-ਬੁਰਦ ਜਾਂ ਉਸ ਨੂੰ ਲਾਂਭੇ ਕਰਨ ਦੀ ਗੱਲ ਇਸਨੇ ਆਖੀ ਸੀ, ਇਹਦੇ ਵਕੀਲਾਂ ਦੁਆਰਾ ਆਖੀ ਗਈ ਸੀਗੀ, ਪਰ ਫੈਡਰਲ ਜੱਜ ਨੇ ਕੋਈ ਵੀ ਐਵੀਡੈਂਸ ਨੂੰ ਬਾਹਰ ਕੱਢਣ ਦੀ ਇਜਾਜ਼ਤ ਨਹੀਂ ਦਿੱਤੀ। ਕਹਿੰਦੇ ਵੀ ਐਵੀਡੈਂਸ ਵੀ ਬਰਕਰਾਰ ਰਹਿਣਗੇ ਜਿਹੜੇ ਇਹਦੇ ਵਿੱਚ ਰੱਖੇ ਗਏ ਆ ਸਬੂਤ, ਤੇ ਨਾਲ ਦੇ ਨਾਲ ਜਿਹੜੇ ਚਾਰਜਿਸ ਹੈਗੇ ਆ ਜੋ ਇਹਦੇ ਉੱਤੇ ਦੋਸ਼ ਲਾਏ ਆ ਉਹ ਵੀ ਬਰਕਰਾਰ ਜਿਹੜੇ ਉਹ ਰਹਿਣਗੇ। ਸੋ ਜੱਜ ਨੇ ਡਿਸਾਈਡ ਕੀਤਾ ਵੀ ਜਿੰਨੀਆਂ ਵੀ ਡਿਫੈਂਸ ਦੀਆਂ ਰਿਕੁਐਸਟ ਆ ਉਹਨਾਂ ਨੂੰ ਡਿਨਾਈ ਕਰ ਦਿੱਤਾ।
ਉਹਨਾਂ ਨੂੰ ਨਾ ਕਰ ਦਿੱਤੀ ਆ ਤੇ ਜਿਹੜਾ ਫੋਨ ਐਵੀਡੈਂਸ ਆ, ਉਹਦੀਆਂ ਸਟੇਟਮੈਂਟਸ ਆ, ਉਹ ਵੀ ਜਿਹੜੀਆਂ ਉਹ ਇਸ ਹੁਣ ਕੇਸ ਦੇ ਵਿੱਚ ਰਹਿਣਗੀਆਂ। ਮਨੀ ਲਾਂਡਰਿੰਗ ਦਾ ਜਿਹੜਾ ਅਕਾਊਂਟ ਹੈ ਇਸ ਦੇ ਵਿੱਚ ਲੱਗਾ, ਇਹ ਇਸ ਨੂੰ ਹਟਾਉਣ ਦੀ ਜਿਹੜੀ ਉਹ ਕੋਸ਼ਿਸ਼ ਦੇ ਵਿੱਚ ਸੀਗਾ, ਕਿਉਂਕਿ ਇਹ ਬਹੁਤ ਗੂੜ੍ਹੇ ਤਰੀਕੇ ਦੇ ਨਾਲ ਤੇ ਬਹੁਤ ਕੜਿੱਕੀ ਦੇ ਵਿੱਚ ਜਿਹੜਾ ਇਸ ਦੇ ਵਿੱਚ ਫਸਿਆ। ਇਕੱਲਾ ਗੁਪਤਾ ਹੀ ਨਹੀਂ ਫਸਿਆ, ਵਿਕਾਸ ਯਾਦਵ, ਉਸ ਦੇ ਨਾਲ ਭਾਰਤੀ ਜਿਹੜੀ ਰਾਅ ਦੀ ਜਿਹੜੀ ਏਜੰਸੀ ਆ, ਉਹ ਸਿੱਧੀ ਇਸ ਦੇ ਵਿੱਚ ਅਮਰੀਕੀਆਂ ਦੇ ਉਲਟ ਜਿਹੜੀ ਸਾਜ਼ਿਸ਼ਾਂ ਤੇ ਇਹਦੇ ਦੁਆਰਾ ਜਿਹੜੀ ਮਨੀ ਲਾਂਡਰਿੰਗ ਦੀ ਜਿਹੜੀ ਚੀਜ਼ਾਂ ਆ, ਉਹ ਵੀ ਨਾਲ ਚੱਲ ਰਹੀਆਂ। ਅਮਰੀਕੀ ਨੂੰ ਤੇ ਇੱਕ ਮਾਰਨ ਦੀ ਜਿਹੜੀ ਕੋਸ਼ਿਸ਼ ਸੀਗੀ ਹੋਈ ਸੀਗੀ, ਉਹ ਤਾਂ ਇਸ ਦੇ ਵਿੱਚ ਨਾਲ ਨਾਲ ਹੀ ਆ। ਜਿਹੜੇ US citizen ਸਿੱਖ ਐਕਟਿਵਿਸਟ ਆ ਨਿਊਯਾਰਕ ਦਾ, ਉਸ ਨੂੰ ਮਾਰਨ ਦੇ ਲਈ ਇਹਨੇ $15,000 ਦੀ ਜਿਹੜੀ ਸੁਪਾਰੀ ਆ ਉਹ ਦਿੱਤੀ ਆ। ਇਹ ਕਿਊਬਾ ਤੋਂ ਤੇ ਲੈਟਿਨ ਮੁਲਕਾਂ ਚੋਂ ਮਨੀ ਜਿਹੜੀ ਆ ਉਹ ਸਮਗਲ ਕਰਕੇ, ਲਾਂਡਰ ਕਰਕੇ ਜਿਹੜਾ ਉਹ ਅਮਰੀਕਾ ਦੇ ਵਿੱਚ ਵੀ ਨਿਖਿਲ ਗੁਪਤਾ ਲੈ ਕੇ ਆਇਆ ਹੋ ਚੁੱਕਾ ਆ। ਉਹ ਵੀ ਜਿਹੜੇ ਚਾਰਜਿਸ ਇਸ ਦੇ ਉੱਤੇ ਕਹਿੰਦੇ ਵੀ ਹੁਣ ਬਰਕਰਾਰ ਰਹਿਣਗੇ। ਸੋ ਕਸੂਤਾ ਜਿਹੜਾ ਉਹ ਫਸਿਆ ਆ। ਅਗਲੇ ਮਹੀਨੇ ਜਿਹੜਾ ਹਰਜੋਤ ਸਿੰਘ ਜੀ ਇਸ ਦਾ ਜਿਹੜਾ ਟਰਾਇਲ ਆ ਉਹ ਸ਼ੁਰੂ ਹੋਣ ਜਾ ਰਿਹਾ ਆ ਤੇ ਹਰ ਇੱਕ ਦੀ ਜਿਹੜੀ ਇਸ ਦੇ ਵਿੱਚ ਨਜ਼ਰ ਜਿਹੜੀ ਉਹ ਰਹੇਗੀ ਵੀ ਅੱਗੇ ਕੀ ਬਣਦਾ ਆ। ਇਸ ਦੇ ਵਿੱਚ ਭਾਰਤ ਬਹੁਤ ਜ਼ਿਆਦਾ ਹਰਜੋਤ ਸਿੰਘ ਜੀ ਜਿਹੜਾ ਉਹ ਫਸੂਗਾ, ਕਿਉਂਕਿ ਜਿਹੜੀ ਇਸ ਦੇ ਵਿੱਚ ਉਹ ਗੱਲ ਆਉਂਦੀ ਆ ਨਾ, ਇਹਨਾਂ ਸਾਰੇ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਜਿਹੜੀ ਗੱਲ ਆਉਂਦੀ ਆ ਵੀ ਜਿਹੜੇ ਲੈਟਿਨ ਅਮਰੀਕਾ ਦੇ ਮੁਲਕਾਂ ਦੇ ਕਾਰਟਲਸ ਆ, ਡਰੱਗ ਕਾਰਟਲਸ ਆ, ਉਹਨਾਂ ਨੂੰ ਹਥਿਆਰ ਜਿਹੜਾ ਆ ਅਮਰੀਕਾ ਜਿਹੜੇ ਭਾਰਤੀ ਫੌਜ ਦਾ ਜਹਾਜ਼ ਭਰ ਕੇ ਜਿਹੜਾ ਉੱਥੇ ਉਹ ਜਾਣਾ ਸੀਗਾ, ਉਹਦੀ ਜਿਹੜੀ ਉਹ ਗੱਲ ਆਉਂਦੀ ਆ, ਉਹਦੇ ਬਦਲੇ ਜਿਹੜੇ ਨਸ਼ੀਲੇ ਪਦਾਰਥ ਇਹਨਾਂ ਨੇ ਲੈਣੇ ਸੀਗੇ ਤੇ ਇਹ ਡੀਲ ਕਰਵਾਉਣ ਦੇ ਲਈ ਉਹ ਕਹਿੰਦੇ ਵੀ ਆ ਸਾਈਡ ਤੇ ਪਹਿਲੋਂ ਤੋਂ ਆ ਜਿਹੜੇ ਬੰਦੇ ਆ, ਜਿਹੜੇ ਸਿੱਖ ਐਕਟਿਵਿਸਟ ਆ, ਉਹਨਾਂ ਨੂੰ ਜਿਹੜਾ ਤੂੰ ਨਾਲ ਦੇ ਨਾਲ ਜਿਹੜਾ ਉਹ ਮਾਰ। ਸੋ ਮੁੱਖ ਤੌਰ ਦੇ ਵਿੱਚ ਜਿਹੜੀ ਹੁਣ ਮੇਨ ਫੋਕਸ ਦੇ ਵਿੱਚ ਉਹ ਜਿਹੜੀ ਡੀਲ ਆ ਉਹ ਮੋਹਰੇ ਨਾਲ ਦੇ ਨਾਲ ਜਿਹੜੀ ਉਹ ਆ ਰਹੀ ਆ, ਜਿਸ ਦੇ ਵਿੱਚ ਨਾਲ ਹੀ ਇਸ ਨੇ ਜਿਹੜੇ ਸਿੱਖ ਐਕਟਿਵਿਸਟ ਮਾਰਨ ਨੂੰ ਜਿਹੜਾ ਇੱਕ ਗਲੋਬਲ ਪ੍ਰੋਗਰਾਮ ਰਚਿਆ ਸੀ, ਜਿਨ੍ਹਾਂ ਦੇ ਵਿੱਚ ਭਾਰਤ ਦੀ ਜਿਹੜੀ ਸਰਕਾਰ ਵੀ ਕਿਤੇ ਨਾ ਕਿਤੇ ਅੜਿੱਕੇ ਦੇ ਵਿੱਚ, ਕੜਿੱਕੀ ਦੇ ਵਿੱਚ ਜਿਹੜੀ ਉਹ ਫਸਦੀ ਨਜ਼ਰ ਆ ਰਹੀ ਆ। ਸੋ ਉਹਦੇ ਮਾਮਲੇ ਵਿੱਚ ਜਿਹੜੇ ਜੱਜ ਨੇ ਡਿਸਾਈਡ ਕੀਤਾ ਆ ਵੀ ਇਹ ਸਬੂਤਾਂ ਨੂੰ ਬਾਹਰ ਨਹੀਂ ਕੱਢਿਆ ਜਾਊਗਾ ਤੇ ਜਿਹੜੇ ਚਾਰਜ ਇਸ ਉੱਤੇ ਲੱਗੇ ਆ, ਸਾਰੇ ਚਾਰਜ ਜਿਹੜੇ ਆ ਉਹਦਾ ਹੀ ਜਿਹੜਾ ਟਰਾਇਲ ਆ ਇਵੈਂਚੁਅਲੀ ਨਵੰਬਰ ਮਹੀਨੇ ਦੇ ਵਿੱਚ ਚੱਲ ਸਕਦਾ ਹੈ।